ਮੰਮੀ ਤੋਰੀਆਂ ਬਣਾਉਣ ਲੱਗੇ ਅੱਜ?
ਆ ਮੈਂ ਤੋਰੀਆਂ ਦੀ ਸਬਜ਼ੀ ਬਣਾ ਲੈਨੇ ਆ, ਦਾਲਾਂ ਵੀ ਰੋਜ਼ ਦਿਹਾੜੀ ਕਿਹੜਾ ਜੀ ਕਰਦਾ ਵਾ ਖਾਣ ਨੂੰ। ਆ ਲੱਥੀ ਆ ਲੱਥੀਆਂ ਅਸੀਂ ਤੇ ਵੇਖ ਕੇ ਸੋਹਣੀਆਂ ਤੇ ਮੈਂ ਕਿਹਾ ਚੱਲ ਬਣਾਉਣੀ।
ਨਹੀਂ ਨਹੀਂ, ਅੱਜ ਤੋਰੀਆਂ ਬਣਾਓ ਤੁਸੀਂ, ਕੋਈ ਨਹੀਂ, ਘਰ ਦੀ ਸਬਜ਼ੀ ਸਵਾਦ ਲੱਗਦੀ ਹੈ ਨਾ।
ਆਹੋ, ਤੂੰ ਕਿੱਥੋਂ ਆਇਆ ਵਾ?
ਮੰਮੀ ਬੰਬੀ ਤੇ ਗਿਆ ਝੋਨਾ ਵੇਖਣ ਮੈਂ, ਝੋਨਾ ਬੜਾ ਸੋਹਣਾ ਸਾਡਾ ਐਤਕੀ।
ਅੱਛਾ,
ਮੰਮੀ ਤੁਹਾਡੇ ਨਾਲ ਗੱਲ ਕਰਨੀ ਇੱਕ।
ਕਰ ਪੁੱਤ।
ਉੱਥੇ ਬੈਠਾ ਬੰਬੀ ਮੈਂ ਸੋਚਣ ਡਿਆ ਸੀ, ਮੇਰਾ ਧਿਆਨ ਨਾ ਕਵਲ ਭਾਬੀ ਵੱਲ ਚੱਲ ਗਿਆ।
ਹਾਂ।
ਮੈਨੂੰ ਬੜਾ ਤਰਸ ਜਿਹਾ ਆਇਆ ਵੀ ਕਿੱਦਾਂ ਵਿਚਾਰੀ ਦਾ ਦਿਮਾਗ ਖੰਡੇ ਫਿਰ ਗਿਆ ਵਾ। ਮੈਨੂੰ ਤਾਂ ਬੜਾ ਦੁੱਖ ਜਿਹਾ, ਫਿਰ ਵੀ ਸਾਡੇ ਘਰ ਦਾ ਮੈਂਬਰ ਵਾ, ਕਿੱਦਾਂ ਉਹ ਟਾਈਮ ਪਾਸ ਕਰ ਦੇਣਗੇ ਵਿਚਾਰੀ ਉਹਨਾਂ, ਕਿੰਨਾ ਔਖਾ ਹੋਊ ਉਹਨਾਂ ਲਈ।
ਵੇ ਹਾਂ, ਕਿੱਦਾਂ ਦੀ ਗੱਲ ਹੋਈ? ਜਦੋਂ ਦਾ ਉਹਦੀ ਭਰਜਾਈ ਦਾ ਫੋਨ ਆ ਗਿਆ ਨਾ, ਦੋਵੇਂ ਜੀ ਤੁਸੀਂ ਕਰੀ ਜਾਂਦੇ ਹੀ ਹੋ ਵੀ ਸਾਨੂੰ ਤਰਸ ਬੜਾ ਆਉਂਦਾ, ਸਾਨੂੰ ਤਰਸ ਬੜਾ ਆਉਂਦਾ। ਇੱਕ ਗੱਲ ਦੱਸ ਵੀ ਉਹ ਘਰ ਲਿਆਉਣ ਵਾਲੀ ਹੈਗੀ ਆ? ਜੇ ਉਹ ਘਰ ਦੇ ਵਿੱਚ ਫੇਰ ਆ ਗਈ ਨਾ, ਉਹਨੇ ਸਾਡਾ ਸਾਰਾ ਟੱਬਰ ਖੇਰੂ ਖੇਰੂ ਕਰ ਦੇਣਾ ਵਾ। ਮਹਾ ਕਿਤੇ ਅਸੀਂ ਚੈਨ ਦੀ ਰੋਟੀ ਖਾਣ ਲੱਗੇ ਹਾਂ ਤੇ ਤੁਸੀਂ ਉਹੋ ਕੰਮ ਫੇਰ ਕਰਾਉਣਾ ਵਾ। ਵੇਖ ਲਿਓ ਭਾਵੇਂ, ਮੇਰੀ ਆਖੀ ਯਾਦ ਰੱਖਿਓ।
ਚਲੋ ਠੀਕ ਹੈ ਮੰਮੀ, ਜਿੱਦਾਂ ਤੁਸੀਂ ਕਹਿੰਦੇ ਨਾ ਉਦਾਂ ਹੋਊਗਾ, ਤੁਹਾਡੇ ਤੋਂ ਬਾਹਰ ਥੋੜ੍ਹਾ ਜਾ ਸਕਦੇ ਆਪਾਂ।
ਵੇ ਆਪੇ ਦਵਾਈ ਦਾਰੂ ਦਵਾ ਲੈਣਗੇ। ਉਹ ਤਾਂ ਤੇ ਉਹਦੀ ਮਾਂ ਬੜੀਆਂ ਫੜਾਂ ਮਾਰਦੀ ਆ, ਅਸੀਂ ਆਹ ਚੀਜ਼ ਦਿੱਤੀ, ਅਸੀਂ ਉਹ ਦਿੱਤਾ, ਤੇ ਹੁਣ ਦਵਾਈ ਜੋਗੀ ਨੀ ਕਿ ਹੁਣ ਨਾ ਸਾਡੇ ਘਰ ਹਿੱਕ ਕਿੱਕ ਲਾਵੇ। ਜਿੰਨਾ ਮਰਜ਼ੀ ਉੱਥੇ ਹੀ ਇਲਾਜ ਕਰਾਉਂਦੀ ਰਹੇ, ਅਸੀਂ ਨੀ ਕੋਈ ਕਰਾਉਣਾ ਕਰਾਉਣਾ। ਬੜੀ ਚਲਾਕ ਵਾ, ਵੇਖੀ ਚਾਹੀ ਉਹਨੇ ਫਫੇ ਕੁੱਟਣੀ ਨੇ ਲਿਆ ਕੇ ਤੇ ਇੱਥੇ ਵਾੜਨੀ ਉਹ ਹੁਣ।
ਵਾਕਿਆ ਮੰਮੀ ਗੱਲ ਠੀਕ ਤੁਹਾਡੀ, ਮਾੜੀ ਮੋਟੀ ਕਿਤੇ ਹੋਈ ਹੋਣੀ ਹੈ, ਆਂਦੇ ਨੇ ਭੱਜ ਨਾ ਉੱਥੇ ਇਹਦੇ ਸਹੁਰੇ ਤੇ ਵਾੜੀਏ ਜਾ ਕੇ ਤੇ ਆਪਣੇ ਕੋਲੋਂ।
ਤੇ ਅਸੀਂ ਤੇ ਨੀ ਵੰਡ ਦੇਣੀ, ਜੋ ਮਰਜ਼ੀ ਕਰਦੀਆਂ ਰਹਿਣ।
ਹੂੰ
ਉਦੋਂ ਕਿੰਨੀਆਂ ਚਲਾਕੀਆਂ ਖੇਡੀਆਂ ਸੀ, ਉਦੋਂ ਉਹਨਾਂ ਦੀਆਂ ਚੱਲ ਗਈਆਂ, ਹੁਣ ਨਹੀਂ ਚੱਲਣ ਦੇਣੀਆਂ ਅਸੀਂ।
ਮੰਮੀ ਚਲਾਕ ਬੜੀ ਮਾਂ ਉਹਦੀ, ਆਂਦੀ ਨਹੀਂ ਵੀ ਆਪਣੇ ਗਲੋਂ ਲਾ ਕੇ ਬਿਰ ਤੁਹਾਡੇ ਗਲ ਪਾ ਦਈਏ ਫੇਰ ਹਨਾ, ਵੀ ਆਪੇ ਇਲਾਜ ਕਰਾਉਣਗੇ ਸਹੁਰੇ ਇਹਦੇ।
ਵੇ ਨਨਾਣ ਉਹ ਜ- ਮਾਂ ਚਲਾਕ ਵਾ ਤੇ ਭਰਜਾਈ ਥੋੜੀ ਆ। ਕਿੱਦਾਂ ਆਨਿਆਂ ਬਹਾਨਿਆਂ ਦੇ ਨਾਲ ਕਦੀ ਕੋਈ ਫੋਨ ਤੇ ਕਦੀ ਕੋਈ ਫੋਨ, ਵੀ ਕਿਹੜਾ ਵਾਲਾ ਮੈਂ ਮੇਰੇ ਗਲੋਂ ਲੱਥੇ ਇੱਥੋਂ ਲੈ ਜਾਣਾ।
ਹੂੰ। ਮੈਂ ਤੇ ਤੇਰੀ ਨੂੰਹ ਨੂੰ ਬਥੇਰਾ ਸਮਝਾਉਣਾ ਪੰਮੋ ਨੂੰ ਵੀ ਨਾ ਫੋਨ ਤੇ ਬੋਲ ਚੱਕਿਆ ਕਰ, ਇਹ ਫੋਨ ਨਾਲ ਲੱਗੇ ਜਾਂਦੀ ਉਹਨਾਂ ਰਾਜਵਿੰਦਰ ਨਾਲ, ਉਹ ਮਿੱਠੀ ਮਿੱਠੀਆਂ ਗੱਲਾਂ ਮਾਰ ਦਿੰਦੀ ਇਹਨਾਂ, ਇਹਨੂੰ ਮਗਰ ਲਾ ਲੈਂਦੀ ਮੰਮੀ ਉਹ।
ਇਹਦੇ ਇਰਾਦੇ 'ਚ ਵੀ ਖਰੇ ਸਾਰੀਆਂ ਸੱਚੀਆਂ ਹੀ ਦੱਸਦੀ ਆ ਤੇ ਕਰਦੀ ਤੇ ਉਹ ਵੀ ਮੈਨੂੰ, ਮੈਂ ਤਾਂ ਸੱਸ- ਸੱਸ ਜੋ ਆਂਦੀ ਉਹ ਕਰਦੀ ਆ, ਵੀ ਕਿਸ ਤਰ੍ਹਾਂ ਨਾ ਇਹਨੂੰ ਕਿਸ ਤਰ੍ਹਾਂ ਘਰ ਕਲਾ ਦਈਏ। ਕੀ ਪਤਾ ਦੋਵਾਂ ਦੀ ਨੌ ਸੱਸ ਦੀ ਸਲਾਹ ਹੀ ਨੀਗੀ।
ਹੋ ਸਕਦਾ ਮੰਮੀ ਤੁਹਾਡੀ ਗੱਲ ਵਾਕਿਆ ਠੀਕ ਆ, ਦੁਨੀਆ ਬੜੀ ਅੱਜ ਕੱਲ੍ਹ ਛਾਤਰਬਾਜ਼ ਆ।
ਇੱਕ ਗੱਲ ਮੇਰੀ ਨਾ ਤੂੰ ਹੀ ਮੁੰਡਿਆ ਕੰਨ ਖੋਲ ਕੇ ਸੁਣ ਲਿਆ, ਜੇ ਮੇਰੇ ਪੁੱਛੇ ਤੋਂ ਬਗੈਰ ਉਹਦਾ ਫੋਨ ਆ ਗਿਆ ਜਾਂ ਤੂੰ ਚੁੱਕ ਲਿਆ ਜਾਂ ਪੰਮੋ ਨੇ ਚੁੱਕ ਲਿਆ ਤੇ ਮੇਥੋਂ ਬੁਰਾ ਕੋਈ ਨਹੀਂ। ਤੇ ਜਾਂ ਮੇਰੇ ਪੁੱਛੇ ਤੋਂ ਬਗੈਰ ਪੰਮੋ ਨੇ ਤੈਨੂੰ ਆਖਿਆ ਵੀ ਉਹਦਾ ਪਤਾ ਲੈ ਆਈਏ, ਜੇ ਤਾਂ ਉਹਦੀ ਭਰਜਾਈ ਆ ਜਾਂਦੀ ਰਹੀ ਆ, ਕੀ ਪਤਾ ਚੋਰੀ ਆਉਂਦੀ ਰਹੀ ਕਿ ਕਿੱਦਾਂ ਆਉਂਦੀ ਰਹੀ, ਤੇ ਇਹਨੇ ਵੀ ਮਗਰ ਲਾ ਕੇ ਤੇ ਚੱਲ ਗਏ ਨਾ ਉਹਦਾ ਪਤਾ ਲੈਣ, ਤੇ ਤੁਸੀਂ ਆਪਣਾ ਹੀ ਬਿਲਾ ਕਰ ਲਿਓ। ਜੇ ਮੈਂ ਉਹਨੂੰ ਘਰੋਂ ਕੱਢ ਸਕਦੀ ਆ ਨਾ ਤੇ ਕੱਢ ਮੈਂ ਤੁਹਾਨੂੰ ਵੀ ਦੇਣਾ ਹੀ ਆ, ਮੈਂ ਨੀ ਤੁਹਾਨੂੰ ਘਰ ਦੇ ਵਿੱਚ ਵੰਡ ਦੇਣਾ ਮੁੜ ਕੇ। ਇਹ ਗੱਲ ਮੇਰੀ ਯਾਦ ਰੱਖਿਓ।
ਉਹ ਨਹੀਂ ਨਹੀਂ ਮੰਮੀ, ਅਸੀਂ ਨਹੀਂ ਏਦਾਂ ਕਰਦੇ, ਜੋ ਮਰਜ਼ੀ ਹੋ ਜਾਏ, ਨਾ ਫੋਨ ਚੁੱਕੋ ਪੰਮੋ ਤੇ ਨਾ ਮੈਂ ਹੀ ਜਾਊਂਗਾ। ਤੂੰ ਟੈਨਸ਼ਨ ਲਓ ਕਿਸੇ ਗੱਲ ਦੀ, ਤੁਹਾਡੇ ਤੋਂ ਬਾਹਰ ਜਾ ਸਕਦੇ ਆਪਾਂ, ਜੋ ਤੁਸੀਂ ਆਖੋਗੇ ਨਾ ਉਦਾਂ ਹੀ ਹੋਊਗਾ।
ਉਦੋਂ ਨਹੀਂ ਨਾ ਤੁਸੀਂ ਮੰਨਦੇ, ਮੈਨੂੰ ਤਾਂ ਉਦੋਂ ਪੁੱਛਦੇ ਵੀ ਨੀ ਗੇ ਨਾ। ਮੇਰੀ ਆਖੀ ਨਹੀਂ ਮੰਮੀ, ਉਹ ਤੇ ਰੋਣ ਬੜਾ ਡਈ ਆ, ਉਹਦਾ ਫੋਨ ਆਇਆ ਵਾ, ਉਹਦੀ ਭਰਜਾਈ ਆਖਣ ਡਈ ਆ, ਆਹ ਗੱਲਾਂ ਦੱਸਣ ਡਈ। ਇਹ ਗੱਲਾਂ ਮੈਂ ਨੀ ਤੁਹਾਡੀਆਂ ਹੁਣ ਚੱਲਣ ਦੇਣੀਆਂ।
ਕੋਈ ਗੱਲ ਨਹੀਂ, ਮੈਂ ਪੰਮੋ ਨੂੰ ਸਮਝਾਉਣਾ ਵਾ ਵੀ ਮੰਮੀ ਨੂੰ ਸਖਤ ਹਦਾਇਤ ਵਾ ਵੀ ਉਹਦਾ ਫੋਨ ਨਹੀਂ ਚੁੱਕਣਾ ਤੇ ਨਾ ਨਾ ਗੱਲ ਹੀ ਕਰਨੀ ਆ। ਮੈਂ ਕਹਿ ਦੇਣਾ ਕੋਈ ਗੱਲ ਨਹੀਂ ਤੁਸੀਂ।
ਵੇ ਠੀਕ ਵਾ ਨਾ, ਉਹਦੇ ਕੰਨਾਂ ਥਾਣੀ ਕੱਢਦੀ, ਹੋਰ ਨਾ ਇਹ ਗੁੰਨਵੱਟਾ ਜਿਹਾ ਬਣਿਆ ਫਿਰੇ। ਤੇ ਜੇ ਕਿਤੇ ਆ ਗਿਆ ਫੋਨ ਤੇ ਚੁੱਕਿਆ ਤੇ ਮੇਥੋਂ ਬੁਰਾ ਮੈਂ ਨੀ ਤੁਹਾਨੂੰ ਘਰ ਦੇ ਵਿੱਚ ਰਹਿਣ ਦੇਣਾ। ਮੈਂ ਉਦੋਂ ਹੀ ਤੁਹਾਡੇ ਰੱਸੇ ਪੈੜੇ ਬਲੇਟ ਦੇਣੇ ਆ।
ਆਵੇ ਨਹੀਂ ਫੜਦਾ, ਠੀਕ ਆ, ਉਹਨੂੰ ਸਮਝਾਉਣਾ ਮੈਂ। ਤੁਸੀਂ ਗਰਮ ਨਾ ਬਹੁਤਾ ਹੋ। ਮੈਂ ਚਾਹ ਘੁੱਟ ਪੀ ਲਾਂ, ਠੰਡੀ ਚਾਹ ਪੀ ਲਾ। ਆਇਓ ਤੁਸੀਂ ਪੀਣੀ ਤੇ।
ਨਹੀਂ ਪੀ ਤੂੰ, ਮੈਂ ਪੀ ਲੈਨੀ ਆ।
ਹਾਏ ਰੱਬਾ, ਇਹ ਤੇ ਕਿਤੇ ਸਾਨੂੰ ਟਿਕਣ ਹੀ ਨਹੀਂ ਦਿੰਦੀਆਂ। ਅਸੀਂ ਕੁਛ ਸੋਚਦੇ ਆਂ ਤੇ ਇਹ ਕੁਛ ਕਰਦੀਆਂ। ਪਤਾ ਨਹੀਂ ਇਹਨਾਂ ਦਾ ਦਿਮਾਗ ਕਿੱਥੇ ਪਾਉਂਦਾ ਵਾ, ਕੀ ਇਹ ਕਰਦੀਆਂ ਫਿਰਦੀਆਂ ਵਾ। ਹਾਏ ਹਾਏ ਰੱਬਾ, ਹੁਣ ਕੀ ਕਰਾਂ ਮੈਂ, ਸਮਝ ਨਹੀਂ ਆਉਣ ਡਈ।
ਕੀ ਹੋ ਗਿਆ, ਬੜਾ ਘਬਰਾਈ ਆ?
ਘਬਰਾਉਣਾ ਕੀ ਆ, ਆ ਨਵਾਂ ਹੀ ਸਿਆਪਾ ਪੈ ਗਿਆ ਈ ਓ।
ਕੀ ਸਿਆਪਾ ਪੈ ਗਿਆ?
ਕਵਲ ਦੀ ਮਾਂ ਦਾ ਫੋਨ ਆਇਆ ਸੀਗਾ।
ਹਾਂ।
ਅਗਲੀ ਆਖਣ ਡਈ ਸੀਗੀ ਵੀ ਮੇਰਾ ਤੇ ਕੁਛ ਰਿਹਾ ਨਹੀਂ ਧੀ ਦਾ, ਤੇ ਮੈਂ ਏਦਾਂ ਕਰਨਾ ਵੀ ਤੁਹਾਨੂੰ ਹੁਣ ਦੋਵਾਂ ਜੀਆਂ ਨੂੰ ਨਹੀਂ ਥਾਣੇ ਬਣਾਉਣਾ, ਤੁਹਾਡੇ ਮੁੰਡੇ ਤੇ ਰਿਪੋਰਟ ਲਿਖਾਉਣੀ ਆ। ਤੁਹਾਡਾ ਮੁੰਡਾ ਸੁੱਟ ਕੇ ਆ ਗਿਆ, ਮੇਰੀ ਧੀ ਦਾ ਪੁੱਤ ਤੇ ਨਹੀਂ ਨਾ ਉਹਨੂੰ ਫੋਨ ਫਾਨ ਕਰਦਾ, ਨਾ ਉਹਨੂੰ ਉਹਦਾ ਪਿਓ ਵੀ ਨਹੀਂ ਪੁੱਛਦਾ ਕਿਸੇ ਦਾ। ਮੇਰੀ ਧੀ ਨੂੰ ਹੁਣ ਤੁਸੀਂ ਘਰੋਂ ਕੱਢਿਆ ਵਾ ਨਾ, ਤੇ ਰਹਿਣ ਮੈਂ ਤੁਹਾਡਾ ਕੱਖ ਵੀ ਨਹੀਂ ਦੇਣਾ। ਪਹਿਲੇ ਨੰਬਰ ਤੇ ਮੈਂ ਤੁਹਾਡਾ ਪਰਚੇ 'ਚ ਨਾਂ ਲਿਖਾਉਣਾ ਵਾ।
ਉਹ ਤੇਰਾ ਦਿਮਾਗ ਟਿਕਾਣੇ ਹੈਗਾ? ਜੇ ਤੈਨੂੰ ਮੰਮੀ ਨੇ ਵੱਢਿਆ ਵੀ ਇਹਦਾ ਫੋਨ ਨਾ ਚੁੱਕੀ, ਤੂੰ ਫੋਨ ਕਿਉਂ ਚੁੱਕਿਆ ਦਾ?
ਹਾਏ ਹਾਏ, ਮੈਂ ਫੋਨ ਤੇ ਉਦਾਂ ਹੀ ਚੁੱਕ ਲਿਆ। ਮੈਂ ਕਿਹਾ ਕਿਤੇ ਨਖੱਤੀ ਜ਼ਿਆਦਾ ਨਾ ਹੋ ਗਈ ਹੋਵੇ ਤੇ ਚੱਲ ਕੀ ਪਤਾ ਉਹਨਾਂ ਤਾਂ ਕਰਕੇ ਨਾ ਫੋਨ ਕੀਤਾ ਹੋਵੇ।
ਤੇ ਹੋ ਜੇ, ਜੇ ਤੂੰ ਨਾ ਫੋਨ ਚੱਕਦੀ ਨਾ ਸਿਆਪਾ ਪੈਂਦਾ। ਤੂੰ ਵੀ ਨਾ ਆਪਣੀ ਆਦਤ ਤੋਂ ਬਾਜ਼ ਹੁੰਦੀ। ਮੰਮੀ ਮੈਨੂੰ ਗੁੱਸੇ ਹੁੰਦੀ ਵੀ ਤੂੰ ਫੋਨ ਚੁੱਕਦੀ ਆ, ਉਹ ਤੋਂ ਗੱਲਾਂ ਕਰਦੀ ਨੇ, ਉਹ ਮੇਰੇ ਦੁਆਲੇ ਹੁੰਦੀ ਹੁੰਦੀ ਆ।
ਹਾਏ ਹਾਏ, ਮੰਮੀ ਨੇ ਕੀ ਦਿਵਾਲੇ ਹੋਣਾ ਵਾ, ਮੈਨੂੰ ਤੇ ਹੋਰ ਹੀ ਟੈਨਸ਼ਨ ਲੱਗ ਗਈ ਆ।
ਤੂੰ ਟੈਨਸ਼ਨ ਲੈ, ਤੇ ਡਾਕਟਰ ਨੇ ਮਨਾ ਕੀਤਾ ਨਾ ਵੀ ਟੈਨਸ਼ਨ ਲੈਣੀ। ਜਾਂ ਚਾਹ ਫੜ ਕੇ ਲੈ ਪੀਏ ਮਾਨਾ, ਜਾ ਉੱਠ।
ਤੁਸੀਂ ਤੇ ਆਂਦੇ ਟੈਨਸ਼ਨ ਨਾ ਲੈ, ਪਰ ਮੇਰੇ ਤੇ ਨਾ ਦਿਲ ਨੂੰ ਕੁਛ ਹੋਈ ਜਾਂਦਾ ਵਾ।
ਹੋਈ ਜਾਂਦਾ, ਪਹਿਲਾਂ ਫੋਨ ਚੁੱਕ ਲੈਂਦੀ ਉਹਦਾ। ਉਹ ਕੀ ਐ ਉੱਠਦਾ। ਉੱਠ ਉੱਠ।
ਤੇ ਕੀ ਹੋ ਗਿਆ ਇਹਨੂੰ ਹੁਣ?
ਓਏ ਉਹਦੀ ਕਵਲ ਦੀ ਮਾਂ ਦਾ ਫੋਨ ਆਇਆ ਸੀ, ਉਹ ਉਹਨਾਂ ਨਹੀਂ।
ਡਰਦਾ ਨੀਗਾ। ਦੋਰ ਜੁੜੇ ਮੁੱਟ ਤੁਹਾਡਾ ਕਵਰ ਦੀ ਮਾਂ ਦਾ ਫੋਨ ਆਇਆ, ਜਦੋਂ ਵੀਹ ਵਾਰੀ ਤੁਹਾਨੂੰ ਵੱਢਿਆ ਵੀ ਨਾ ਚੁੱਕਿਓ ਨਾ ਚੁੱਕਿਓ। ਨਹੀਂ ਤੂੰ ਚੁੱਕਿਆ ਕਿਹੜੀ ਬਿਮਾਰੀ ਨੂੰ? ਪਹਿਲਾਂ ਮੈਨੂੰ ਇਹ ਗੱਲ ਦੱਸ। ਬਾਹਰੋਂ ਤੈਨੂੰ ਸਮਝਾ ਕੇ ਘੱਲਿਆ ਤੇ ਤੂੰ ਫੇਰ ਆਉਂਦੇ ਹੀ ਆਣ ਕੇ ਤੇ ਫੋਨ ਚੁੱਕ ਲਿਆ ਵਾ।
ਉਹ ਮਾਂ ਮੇਰੀ ਆ, ਮੈਂ ਕਿਹਾ ਇਹ ਗੱਲਾਂ ਕਾਂਡੀ ਆਉਂਦੇ ਨੂੰ, ਮੈਂ ਉਹਦੇ ਕੋਲ ਚਾਹ ਮੰਗਣ ਆਇਆ, ਇਹ ਮਾਰ ਗੱਲਾਂ ਮਾਂਡੀ ਦੀ ਮਾਂ ਨਾਲ।
ਇਹ ਤੇ ਕਿਤੇ ਆਖਰੀ ਆਈ ਰਹਿੰਦੀ ਆ। ਸਾਡੇ ਕੋਲ ਨੀ ਹੁਣ ਨੋਟ ਲੱਗਦੇ, ਲਾ ਲਓ ਹੁਣ ਪੈਲੀ ਵੇਚ ਕੇ। ਮਹਾ ਟਰੈਕਟਰ ਅੱਗੇ ਛਡਾ ਕੇ ਆਂਦਾ, ਪਹਿਲਾਂ ਇਹਦੇ ਤੇ ਪੰਡਾਂ ਲਾਈਆਂ, ਹੁਣ ਲਾ ਲਓ ਜਿੱਥੋਂ ਲਾਉਣੇ ਆ। ਹੋਰ ਕਰ ਲਈ।
ਇਹ ਜ਼ਿਆਦਾ ਹੀ ਮੈਂ ਨਾ ਭਲੇ ਚ ਚਾਹੁੰਦੀ ਲੋਕਾਂ ਦੇ, ਤੇਰਾ ਬੜਾ ਲੋਕੀ ਭਲਾ ਕਰਦੇ ਨਾ, ਹਟਦੀ ਨੀ ਆਪਣੀ ਆਦਤ ਤੋਂ ਬਾਜ ਆਉਂਦੀ। ਦੋ ਦਿਨ ਦੇ ਫੋਨ ਚੱਕ ਕੇ ਲਾਂਦੀ ਆ, ਉਹ ਕਰਨੀ ਦੀ ਇਹਨੂੰ ਗੱਲਾਂ ਮਾਰਦੀ ਦੀ ਉਹਨਾਂ ਨਾਲ।
ਇਹਨੇ ਆਪ ਹੀ ਲਾਇਆ ਹੋਣਾ ਵਾ, ਉਹਨਾਂ ਕੀ ਲਾਉਣਾ ਸੀਗਾ? ਇਹਨੂੰ ਸਾਰੀਆਂ ਜਾਚਾਂ ਵਾ। ਸਾਡੇ ਕੋਲ ਇਹ ਸੱਚੀ ਹੁੰਦੀ ਆ, ਪਖੰਡ ਕਰਕੇ ਤੇ ਹੁਣ ਦੱਸਣ ਡਈ। ਰਹਿੰਦੇ ਅਸੀਂ ਨੀ ਕੋਈ ਦਵਾਈ ਦੂਈ ਦਵਾਉਣੀ, ਦਫਾ ਹੋਏ ਪਰਾਂ, ਬਣੀ ਰਵੇ ਉਹਨਾਂ ਦੀ, ਆਪੇ ਆਣ ਕੇ ਤੇ ਲੈ ਜਾਣਗੇ ਚੁੱਕ ਕੇ।
ਓ ਉੱਠ, ਮੈਂ ਪਾਣੀ ਲੈਣਾ।
ਉੱਠ। ਆਖਰ ਆਈ ਇਹਦੇ ਭਾਜੀ। ਹੁਣ ਇਹ ਕਿੱਦਾਂ ਪਈ ਆ? ਉਹ ਗੱਲ ਵੀ ਪਹਿਲਾਂ ਜਦੋਂ ਸਮਝਾਈਦਾ ਉਦੋਂ ਸਮਝਦੇ ਨਹੀਂਗੇ, ਉਦੋਂ ਹੀ ਸਮਝੋ ਤੇ ਆਈ ਇੰਨਾ ਪਾਈਆਂ ਨਾ ਹੀ ਪਹੁੰਚੋ।
ਓ ਪਰਮਜੀਤ, ਉੱਠ ਤਾਂ।
ਆਖਰ ਆਈ ਇਹਨਾਂ ਦੇ ਭਾਜੀ ਕਿਤੇ ਹੁਣ ਝੱਟ ਗੱਸ ਕਰਕੇ ਤੇ ਡਿੱਗ ਪੈਂਦੀ ਆ।
ਕਰਨ
ਸਾਡੇ ਕੋਲ ਨਹੀਂ ਹੈਗੇ ਨੋਟ ਹੁਣ ਲਾਉਣ ਨੂੰ।
ਆ ਫੜ ਪਾਣੀ ਪੀ, ਘੁੱਟ ਪਾਣੀ ਪੀ।
ਕਰਨ ਕਿੱਥੇ ਪਹਿਲਾਂ?
ਕਰਨ ਬਾਹਰ ਵਾ।
ਕਰਨ ਕਿੱਥੇ ਪਹਿਲਾਂ?
ਕਰਨ ਨੂੰ ਆਵਾਜ਼ ਮਾਰੋ।
ਉਹ ਪਾਣੀ ਪੀ ਲੈ। ਪਾਣੀ ਦਾ ਵਾ, ਪਾਣੀ ਪੀ।
ਪਾਣੀ ਪੀ ਪਹਿਲਾਂ, ਮਾਰ ਲੈਨੇ ਕਰਨ ਨੂੰ ਆਵਾਜ਼।
ਕਰਨ ਘਰੇ ਹੀ ਇੱਕ ਦਿਨ ਗਿਆ।
ਨਹੀਂ, ਉਹ ਕਹਿੰਦੀ ਥਾਣੇ ਫੜਾ ਦੇਣਾ ਮੇਰੇ ਕਰਨ ਨੂੰ।
ਆਹ ਐਡੀ ਛੇਤੀ ਤੇ ਨਹੀਂ ਫੜਾ ਦੇਣ ਲੱਗੀ, ਐਡੀ ਆਖਰ ਆਈ ਵੀ ਉੱਥੇ ਬ- ਥਾਣੇ ਫੜਾ ਦੇਣ ਲੱਗੀ ਆ।
ਕਿੱਦਾਂ ਦੀਆਂ ਗੱਲਾਂ ਕਰਦੀ ਆ
ਨਹੀਂ ਮੰਮੀ, ਉਹਨੇ ਧਮਕੀ ਦਿੱਤੀ ਆ, ਆਂਦੀ ਮੇਰੀ ਕੁੜੀ ਜ਼ਿਆਦਾ ਨਹੀਂ ਠੀਕ, ਜੇ ਕਵਲ ਨੂੰ ਕੁਛ ਹੋ ਗਿਆ ਨਾ, ਉਹ ਦੋਵੇਂ ਮਾਵਾਂ ਧੀਆਂ ਹੈ ਹੀ ਜ਼ਾਲਮ ਆ, ਉਹਨਾਂ ਨੇ ਸਾਨੂੰ ਬਣਾਉਣਾ ਵਾ, ਸਾਡੇ ਪੁੱਤ ਨੂੰ ਬਣਾਉਣਾ ਵਾ, ਉਹਨਾਂ ਨੇ ਸਾਡਾ ਫੱਕਾ ਨਹੀਂ ਛੱਡਣਾ, ਬੜੀਆਂ ਉਂਤਰੀਆਂ ਵਾ।
ਕੁੱਖ ਨਹੀਂ ਕਰ ਸਕਦੀਆਂ, ਟੈਨਸ਼ਨ ਲਾ ਕਿਸੇ ਗੱਲ ਦੀ।
ਹਾਏ ਉਹ ਗੱਲ
ਜੋ ਕਬਲ ਨੂੰ ਕੀਤਾ ਅਸੀਂ ਨਹੀਂ ਕੀਤਾ, ਉਹਦੇ ਕਰਮਾਂ ਦਾ ਫਲ ਪਾਉਂਦੀ ਚੰਗਾ। ਨਾਲੇ ਦੀ ਮਾਂ ਜਿਹੜੀ ਨਾ ਉਹ ਬੜੀ ਤੇਜ਼ ਵਾ।
ਨਾਲੇ ਆਂਦੀ ਦਿਮਾਗ ਉਹਦਾ ਫਿਰ ਗਿਆ, ਮੈਨੂੰ ਤਾਂ ਲੱਗਦਾ ਇਹਦਾ ਹੀ ਫਿਰ ਗਿਆ, ਇਹਨੇ ਸ਼ੈਤਾਨ ਹੋ ਜਾਣਾ ਵਾ।
ਤੂੰ ਜਾਣ ਕੇ ਤੈਨੂੰ ਵੱਢਿਆ ਬੰਦਾ ਫੋਨ ਨਾ ਚੁੱਕਿਆ ਕਰ, ਤੂੰ ਚ- ਜਿੱਦ ਕੇ ਫੋਨ ਚੁੱਕਦੀ ਆ।
ਆਹੋ, ਤੂੰ ਕਿ ਚੁੱਕਿਆ ਪਹਿਲਾਂ ਫੋਨ? ਤੂੰ ਮੈਨੂੰ ਪਹਿਲਾਂ ਦੱਸ।
ਹਾਏ ਹਾਏ ਮੰਮੀ, ਜੇ ਮੈਂ ਫੋਨ ਨਾ ਚੁੱਕਦੀ ਤੇ ਉਹਨਾਂ ਦੀ ਆਹ ਕਰਤੂਤ ਦਾ ਮੈਨੂੰ ਕਿੱਦਾਂ ਪਤਾ ਲੱਗਦਾ? ਮੈਂ ਤਾਂ ਫੋਨ ਚੁੱਕਿਆ, ਮੈਂ ਕਿਤੇ ਉਹਨਾਂ ਨਾਲ ਖੱਤੀ ਜ਼ਿਆਦਾ ਹੋਵੇ ਤੇ ਕੀ ਪਤਾ ਹੁੰਦਾ, ਫਿਰ ਵੀ ਜਾਣਾ, ਫਿਰ ਵੀ ਸਾਡਾ ਕਿਤੇ ਨਾ ਕਿਤੇ ਮੰਮੀ ਰਿਸ਼ਤਾ ਉਹਦੇ ਨਾਲ ਜੁੜਿਆ ਵਾ, ਅਸੀਂ ਉਹਦੇ ਤੇ ਕੁਛ ਲੱਗਦੇ ਆ।
ਲੈ।
ਮੈਂ ਤਾਂ ਤਾਂ ਚੁੱਕਿਆ, ਮੈਂ ਕਿਹਾ ਰਾਜਵਿੰਦਰ ਦੇ ਹੋਣਾ, ਉਹਦੇ ਫੋਨ ਤੋਂ ਫੋਨ ਕੀਤਾ। ਮੈਨੂੰ ਨਹੀਂ ਪਤਾ ਉਹਨਾਂ ਦੀ ਨੀਅਤ ਏਡੀ ਮਾੜੀ ਆ।
ਨਹੀਂ ਕੁਛ ਨਹੀਂ ਕਰਨਾ ਉਹਨੇ, ਮੈਨੂੰ ਪਤਾ ਜਿੰਨੇ ਜੋਗੀਆਂ ਹੈਗੀਆਂ। ਉਹ ਧਮਕੀਆਂ ਹੀ ਦਿੰਦੀਆਂ ਵਾ, ਕਰਨ ਵਾਲੀਆਂ ਨਹੀਂ ਕੁਛ ਵੀ।
ਪਾਣੀ ਪੀ ਘੁੱਟ।
ਅੱਗੇ ਨਹੀਂ ਆਖਿਆ, ਅੱਗੇ ਉਹਨਾਂ ਕਰ ਲਿਆ
ਅੱਗੇ ਇਹਨਾਂ ਵੀ ਕਰ ਲਿਆ ਸੀ ਵੀ ਅੱਗੇ ਇਹਨਾਂ ਕਰ ਲਿਆ।
ਹਾਏ ਕੀ ਨਹੀਂ ਕੀਤਾ, ਕਿੱਥੋਂ ਤੱਕ ਤੇ ਉਹਨਾਂ ਨੇ ਸਾਡੇ ਮੁੰਡੇ ਦੇ ਨਸ਼ਾ ਪਾਤਾ ਜੇਬ ਦੇ ਵਿੱਚ, ਸਾਨੂੰ ਘਰੋਂ ਕਢਾ ਦਿੱਤਾ ਦੋਵਾਂ ਜੀਆਂ ਨੂੰ। ਕਿਹੜਾ ਕਿਹੜਾ ਕੰਮ ਉਹਨਾਂ ਨਹੀਂ ਕੀਤਾ। ਤੇਲ ਪਾ ਕੇ ਉਹਨਾਂ ਨੇ ਕਵਲ ਨੂੰ ਸਾੜਿਆ, ਆਪਣੇ ਆਪ ਹੀ ਪਾਇਆ ਤੇਲ, ਆਪੇ ਹੀ ਸਾਡੇ ਤੇ ਥਾਣੇ ਚਲ ਗਈਆਂ, ਪੁਲਿਸ ਸਾਡੇ ਤੇ ਸੱਦੀ।
ਕੁੱਖ ਨਹੀਂ ਕਰ ਸਕਦੀਆਂ, ਕੁੱਖ ਨਹੀਂ ਕਰ ਸਕਦੀਆਂ, ਐਵੇਂ ਟੈਨਸ਼ਨ ਲੈ।
ਤੇ ਕੀ ਹੋ ਗਿਆ? ਮਹਾਰਾਜ ਚਾਹੀਦੀ ਉਹਦੀ ਨਜ਼ਰ ਸਵੱਲਾ ਚਾਹੀਦੀ, ਸਭ ਕੁਛ ਸਾਡੇ ਘਰ ਠੀਕ ਠਾਕ ਹੋ ਗਿਆ ਨਾ।
ਅਸੀਂ ਤਾਂ ਵਸਣ ਡੇ ਨਾ, ਚੰਗੇ ਭਲੇ ਰਾਜੀ ਖੁਸ਼ੀ ਵਸਣ ਡੇ ਆ, ਉਹੀ ਆ ਘਰੋਂ ਬਘਰ, ਅਸੀਂ ਥੋੜਾ ਵਾ।
ਉਹ ਆਖੇ ਵੀ ਹਾਂ ਤੇ
ਪਰ ਮੈਨੂੰ ਬੜਾ ਡਰ ਲੱਗਣ ਡਿਆ ਤੇ ਤੁਸੀਂ ਮੰਨੋ ਚਾਹੇ ਨਾ ਮੰਨੋ, ਮੇਰਾ ਦਿਲ ਘਬਰਾਈ ਜਾਂਦਾ ਵੀ ਕੁਛ ਨਾ ਕੁਛ ਨਵਾਂ ਹੋਣ ਵਾਲਾ ਜੇ ਘਰ ਦੇ ਵਿੱਚ। ਤੁਸੀਂ ਵੇਖ ਲਿਓ ਭਾਵੇਂ ਕੋ ਸਾਨੂੰ ਕੋਈ ਸੁੱਖ ਦਾ ਸਾਹ ਨਹੀਂ ਆਉਣਾ, ਸਾਡੇ ਘਰ ਬਿਪਤਾ ਪੈਣੀ ਹੀ ਪੈਣੀ ਆ।
ਜਦੋਂ ਹੋਊਗਾ ਨਾ ਤੇ ਫਿਰ ਵੇਖ ਲਾਂਗੇ, ਫਿਲਹਾਲ ਦੀ ਘੜੀ ਨਾ ਟੈਨਸ਼ਨ ਲੈ, ਰਮਾਨ ਨਾਲ ਬੈਠੀ ਰਹਿ ਚੰਗਾ, ਐਵੇਂ ਘਬਰਾਈ ਜਾਨੀ ਤੂੰ।
ਉਹੀ ਗੱਲ ਵੀ ਜਿੰਨਾ ਆਖੀਦਾ ਤੇ ਓਨਾ ਹੀ ਆਖੀ ਜਾਂਦੀ ਆ। ਜੇ ਤਾਂ ਇੱਕੋ ਗੱਲ ਇਹਦੀ ਲਫ਼ਜ਼ ਤੇ ਆ ਜਾਂਦੀ ਹੁੰਦੀ ਵੀ ਉਹ ਕਰੀ ਜਾਣੀ ਕਰੀ ਜਾਣੀ।
ਕਿਉਂ ਮੈਂ ਸਦੈਣ ਹੋ ਗਈ ਆ ਕਿ ਜਾਂ ਮੇਰਾ ਦਿਮਾਗ ਫਿਰ ਗਿਆ ਵਾ? ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਣ ਡਏ? ਉਹ ਨਹੀਂ ਕਿਸੇ ਦੀ ਮੰਨਦੀਆਂ ਮਾਵਾਂ ਧੀਆਂ, ਨਹੀਂ ਕਿਸੇ ਦੀ ਸੁਣਦੀਆਂ। ਮੇਰਾ ਮੋਢੇ ਐਂ ਫੜ ਕੇ ਬੈਠੇ ਵੀ ਜਿੱਦਾਂ ਮੈਂ ਪਾਗਲ ਹੁੰਨੀ ਆ।
ਨਹੀਂ ਹੁਣ ਜਾ ਕੇ ਜੇ ਘਰ ਲੜੀਏ ਆਪਾਂ, ਹੁਣ ਕਰੀਏ?
ਤੁਸੀਂ ਕਰਨ ਨੂੰ ਲੁਕਾ ਦਿਓ ਕਿਤੇ, ਮੈਨੂੰ ਨਹੀਂ ਪਤਾ, ਮੈਂ ਨਹੀਂ ਕਰਨ ਇੱਥੇ ਰਹਿਣ ਦੇਣਾ।
ਨਹੀਂ ਨਹੀਂ, ਹੁਣ ਸਾਰਾ ਟੱਬਰ ਹੀ ਸੁੰਗ ਚ ਵੜ ਜਾਏ, ਬੜੇ ਜਿੰਦਾ ਮਾਰ ਲੈਨੇ ਆ। ਉੱਥੇ ਆ ਜਾਣਾ ਉਹਨਾਂ ਨੇ, ਜਿੱਥੇ ਇਹਨਾਂ ਮਾਰਨਾ ਉਹ ਮਾਰ ਦੇਣਾ ਵਾ। ਘਰੋਂ ਕਿੱਥੇ ਚੱਲ ਜੀਏ ਬਾਹਰ, ਅਸੀਂ ਘਰ ਛੱਡ ਕੇ ਭੱਜ ਜਾਣਾ।
ਵੇ ਨਹੀਂ ਮੁੰਡਿਆ, ਇਹਦੀ ਵੀ ਗੱਲ ਠੀਕ ਵਾ, ਅਗਲੀ ਨੇ ਧਮਕੀ ਦਿੱਤੀ ਆ, ਕੁਛ ਨਾ ਕੁਛ ਕਰ ਵੀ ਸਕਦੀ ਆ। ਇਹੋ ਜੀ ਗੱਲ ਨੀ ਗੀ ਵੀ ਉਹ ਫੋਕੀਆਂ ਧਮਕੀਆਂ ਵੀ ਨਹੀਂ ਦਿੰਦੀ। ਮੈਂ ਤਾਂ ਉਤਾਂ ਹੀ ਡਈ ਇਹਦਾ ਦਿਲ ਰੱਖਣ ਦੀ ਮਾਰੀ, ਤੇ ਮੇਰਾ ਇਰਾਦਾ ਵਾ ਚਾਰ ਦਿਨ ਕਰਨ ਨੂੰ ਇਹਦੀ ਭੂਆ ਕੋਈ ਕਲਾ ਦਈਏ।
ਚਲੋ ਠੀਕ ਹੈ ਮੰਮੀ, ਤੁਹਾਡੀ ਗੱਲ ਸਿਆਣੀ ਹੈ, ਇਦਾਂ ਹੀ ਕਰਦੇ ਆ। ਮੈਂ ਕਵਲ ਨੂੰ ਫੋਨ ਕਰ ਦੇਣਾ ਵਾ ਵੀ ਇਹਨੂੰ ਲੈ ਉੱਥੇ ਚਾਦਰ ਰੱਖ ਲਾ ਉੱਥੇ ਆਪਣੇ ਘਰ ਹਨਾ।
ਉਹ ਆਹ ਕੁੜੀ ਨੂੰ ਫੋਨ ਕਰੀਏ ਵੀ ਲੈ ਜਾ ਦ- ਦਿਹਾੜੀ ਇਹਨੂੰ, ਤੇ ਚਾਹੇ ਇਹਨੂੰ ਆਪ ਹੀ ਕਲਾ ਦਿੰਦੇ, ਇਹ ਕਿਹੜਾ ਸੁੱਖ ਨਾ ਹੁਣ ਨਿਆਣਾ ਵਾ।
ਜਾਂ ਮੈਂ ਸਭ ਤੇ ਛੱਡ ਆਊਂ ਨੇੜੇ, ਠੀਕ ਆ?
ਚੱਲ ਏਦਾਂ ਹੀ ਕਰ, ਏਦਾਂ ਹੀ ਕਰ।
ਖੁਸ਼ ਹੋਣ।
ਉਹਨੂੰ ਕਿਹੜਾ ਪਤਾ ਨਹੀਂ ਆ ਕਿ ਇੱਕੋ ਇੱਕ ਇਹਨਾਂ ਦੀ ਨਨਾਣ ਆ, ਉਹਦੇ ਕਿਹੜਾ ਘਰ ਦਾ ਨਹੀਂ ਪਤਾ। ਸੱਤੀ ਵਾਰੀ ਤੋਂ ਗਈ ਆ ਉੱਥੇ।
ਹਾਂ,
ਕੁੱਖ ਨਹੀਂ ਹੁੰਦਾ ਚੰਗਾ, ਜਦੋਂ ਬਾਹਰ ਨਿਕਲੂ ਆਪੇ ਅੰਦਰ ਬੈਠਾ ਰੂ ਮਨ ਦੋ ਚਾਰ ਦਿਨ ਮੁੜ ਕੇ ਕੰਮ ਠੰਡਾ ਹੋਊਗਾ ਨਾ, ਫਿਰ ਲੈ ਆਵਾਂਗੇ ਇਹਨੂੰ।
ਤੂੰ ਇੰਨਾ ਫਿਕਰ ਨਾ ਕਰ।
ਤੇ ਜੇ ਉੱਥੇ ਪੁਲਿਸ ਆ ਗਈ ਤੇ ਮੈਂ ਕੀ ਕਰੂੰਗੀ?
ਉਹ ਨਹੀਂ ਆਉਂਦੀ ਪੁਲਿਸ, ਪੁਲਿਸ ਰਾਤ ਹੀ ਨਹੀਂ ਆ ਚੱਲੀ। ਉਹ ਆਹੀ ਤੇ ਮਨੇਰੇ ਹੀ ਕੱਢ ਦੇਣਾ ਉਹਨੂੰ। ਪੁਲਿਸ ਆਈ ਵੀ ਤੇ ਅੱਠ ਨੌ ਵਜੇ ਕਿਤੇ ਆਉਣੀ ਆ। ਤੂੰ ਇੰਨਾ ਨਾ ਫਿਕਰ ਕਰ, ਐਡੀ ਨੀ ਗੱਲ ਵੀ ਉਹਨਾਂ ਨੂੰ ਪਤਾ ਲੱਗਣਾ ਵੀ ਭੂਆ ਕੋ ਗਿਆ ਵਾ।
ਆਹ।
ਪੁੱਤ ਨਾ ਨਾ ਪੁੱਤ,
ਛੱਡ ਵੀ ਮੈਨੂੰ। ਮੈਂ ਨਹੀਂ ਜਾਣਾ, ਮੈਂ ਆਪਣੇ ਘਰ ਜਾਣਾ, ਮੈਂ ਸਹੁਰੇ ਜਾਣਾ ਆਪਣੇ।
ਆ ਮੈਂ ਤੈਨੂੰ ਸਹੁਰੇ ਘਲਾਵਾਂਗੀ, ਪਹਿਲਾਂ ਅੰਦਰ ਜਾ ਕੇ ਪਾਣੀ ਤਾਂ ਪੀਏ ਪੁੱਤ। ਸਵੇਰ ਦੀ ਮੈਂ ਤੇ ਥੱਕ ਗਈ ਤੇਰੇ ਦੇ- ਤੇਰੇ ਨਾਲ।
ਨਹੀਂ, ਮੇਰੇ ਮੁੰਡੇ ਦਾ ਵਿਆਹ ਮੈਂ ਵੇਖਣਾ ਜਾ ਕੇ, ਛੱਡ।
ਚੱਲ ਆ, ਮੈਂ ਤੈਨੂੰ ਵਿਆਹ ਵਿਖਾ ਲਾਂਗੀ। ਹਾਏ ਨੀ ਰੱਬਾ, ਕੁੜੀ ਨੇ ਮੈਨੂੰ ਸਤਾ ਕੇ ਮਾਰ ਛੱਡਿਆ।
ਨਹੀਂ, ਮੈਨੂੰ ਜਾਣ ਦੇ ਵੀ। ਮੈਂ ਨਹੀਂ ਜਾਣਾ ਵੀ, ਮੈਂ ਜਾਣਾ ਵਾ ਮੇਰੇ ਮੁੰਡੇ ਦਾ ਵਿਆਹ, ਮੈਂ ਜ- ਮੈਂ ਜੰਜੇ ਜਾਣਾ ਵਾ।
ਇੱਧਰ ਹੋ, ਅੰਦਰ ਪਾਣੀ ਘੁੱਟ ਪੀਏ, ਚੱਲ। ਹਾਏ ਨੀ ਮੈਂ ਕੀ ਕਰਾਂ। ਨੀ ਰਾਜਵਿੰਦਰ ਕਿੱਥੇ ਆਏ? ਆਇਆ,
ਮੰਮੀ ਛੱਡ, ਤੈਨੂੰ ਵੀ ਜਾਣਾ ਖੜੂੰਗੀ, ਝੂਠ ਮਾਂ ਕੇ ਲਾਂਦੇ ਪਾਲੇ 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 ਝੂਠ।
ਚੱਲ
ਮੈਂ ਨਹੀਂ ਜਾਣਾ,
ਪਹਿਲਾਂ ਇੱਧਰ ਆ, ਦਵਾਈ ਖਾਈਏ, ਫਿਰ ਤੂੰ ਠੀਕ ਹੋਵੇਂਗੀ, ਫੇਰ ਹੀ ਜਾਵਾਂਗੇ।
ਮੈਂ ਨਹੀਂ ਦਵਾਈ ਖਾਣੀ, ਮੈਨੂੰ ਕੀ ਹੋਇਆ ਵਾ? ਤੂੰ ਤੇ ਸ਼ਦੈਣ ਵਾ, ਮੈਨੂੰ ਦਵਾਈਆਂ ਦੇਈ ਜਾਣੀ, ਛੱਡ ਮੈਨੂੰ।
ਨਾ ਪੁੱਤ, ਹਾਏ ਹਾਏ ਪੁੱਤ, ਏਦਾਂ ਨੀ ਕਰੀਦਾ, ਇੱਧਰ ਅੰਦਰ ਆ, ਏਦਾਂ ਨੀ ਕਰੀਦਾ, ਸਿਆਣੇ ਬਣੀਦਾ।
ਐਵੇਂ ਮੈਨੂੰ ਧੱਕੇ ਮਾਰੀ ਜਾਨੀ ਤੂੰ।
ਨਹੀਂ ਮਾਰਦੀ ਆ ਮੈਂ ਆਪਣੀ ਧੀ ਨੂੰ ਕਦੀ ਵੀ ਨੀ ਧੱਕੇ ਮਾਰਦੀ। ਇੱਥੇ ਬਹਿ।
ਤੇ ਤੂੰ ਮੈਨੂੰ ਬਾਲ, ਮੈਂ ਦੋ ਜਾਣਾ ਫੇਰ।
ਹਾਏ ਹਾਏ, ਕਿਉਂ ਦੌੜੀ ਦਾ ਨੀਗਾ, ਏਦਾਂ ਨੀ ਕਰੀਦਾ ਪੁੱਤ, ਬਹਿ ਇੱਥੇ ਬਹਿ। ਬੜੀ ਸਿਆਣੀ ਧੀ ਆ ਮੇਰੀ ਬੀਬੀ, ਪਤਾ ਕਿੰਨੀ ਆ ਮੇਰੀ ਧੀ।
ਬੀਬੀ ਤੇ ਮੈਂ ਬੜੀ ਆ, ਇੱਕ ਵਾਰੀ ਮੈਂ ਬਹਿ ਜਾਨੀ ਆ ਤੇ ਪਰ ਫੇਰ ਜਾਣਾ ਹੀ ਓ।
ਨੇ ਫੇਰ ਜਾਵਾਂਗੇ, ਉਹ ਰਾਜਿੰਦਰ ਪਾਣੀ ਲੈ ਕੇ ਆਉਂਦੀ ਆ ਨਾ, ਤੂੰ ਪਾਣੀ ਪੀ ਚੰਗਾ, ਤੇ ਫੇਰ ਜਾਂਦੇ ਆ।
ਉਹਨੇ ਮੈਨੂੰ ਜ਼ਹਿਰ ਦੇ ਦੇਣੀ, ਮੈਂ ਨੀ ਉਹਦੇ ਹੱਥੋਂ ਪਾਣੀ ਪੀਣਾ।
ਉਹ ਨਹੀਂ ਜ਼ਹਿਰ ਤੈਨੂੰ ਦਿੰਦੀ ਪੁੱਤ, ਉਹਨੇ ਤੈਨੂੰ ਜ਼ਹਿਰ ਕਿਉਂ ਦੇਣੀ? ਉਹਦਾ ਕੋਈ ਵੈਰ ਆ ਤੇਰੇ ਨਾਲ?
ਮੰਮੀ, ਉਹਨੇ ਹੀ ਸਾਰਾ ਕੁਝ ਕੀਤਾ ਵਾ, ਉਹ ਮੇਰੇ ਛੋਰੇ ਫੋਨ ਕਰਦੀ ਸੀ।
ਚੱਲ ਕੋਈ ਗੱਲ ਨੀ, ਤੂੰ ਚੁੱਪ ਹੋ ਜਾ, ਬਹੁਤਾ ਬੋਲੀਦਾ ਨਹੀਂ ਹੁੰਦਾ ਪੁੱਤ। ਨੀ ਰਾਜਿੰਦਰ, ਲੈ ਆ ਪਾਣੀ ਦਾ ਘੁੱਟ, ਦੇ ਕੁੜੀ ਨੂੰ ਪਾਣੀ।
ਆ ਲਓ ਮੰਮੀ।
ਲੈ ਕਵਲ, ਪੀ ਤੂੰ ਪਾਣੀ। ਜੇ ਤੂੰ
ਪਾਣੀ ਆ ਵਿੱਚ ਕੁਛ ਪਾ ਕੇ ਤੇ ਨਹੀਂ ਲਿਆਈ?
ਨੀ ਭੈਣਾ ਪਾਣੀ ਆ, ਪੀ ਲਾ।
ਹਾਏ,
ਹਾਂ, ਜੇ ਚੰਗੀ ਭਲੀ ਸੀ ਤਾਂ ਵੀ ਉਹੀ ਹਾਲ ਸੀ, ਜੇ ਉਦਾਂ ਦੀ ਹੋ ਗਈ ਤਾਂ ਵੀ ਉਹੀ ਹਾਲ।
ਜੇ ਤੂੰ ਨਾਲ ਚੱਲ ਜਾਂਦੀ ਮੇਰੇ ਤੇ ਫੇਰ ਕੀ ਸੀ? ਮੈਂ ਤਾਂ ਕੱਲੀ ਹਫਲ ਗਈ ਆ ਕੁੜੀ ਦੇ ਨਾਲ।
ਮੰਮੀ, ਇਹ ਤੇ ਮਨ ਚੋਂ ਵਹਿਮ ਕੱਢ ਦੋ ਕਿ ਮੈਂ ਤੁਹਾਡੇ ਨਾਲ ਜਾਣਾ ਸੀ।
ਠੰਡਾ ਲੈ ਕੇ ਆਈ ਆ।
ਨਾ ਮੈਂ ਤੁਹਾਡੇ ਨਾਲ ਅੱਜ ਪੈਰ ਪੱਟਾਂ ਤੇ ਨਾ ਮੈਂ ਪੱਟਾਂ ਕੱਲ। ਇਹ ਤੁਹਾਡੀਆਂ ਕੀਤੀਆਂ ਹੀ ਅੱਗੇ ਆਉਣ ਡੀਆਂ। ਮੈਂ ਕਹਿੰਦੀ ਹੁੰਦੀ ਸੀ ਨਾ, ਮੰਮੀ ਸਮਝ ਜੋ, ਸੰਭਲ ਜੋ, ਪਰ ਤੁਸੀਂ ਮੇਰੇ ਆਖੇ ਨਹੀਂ ਲੱਗੀਆਂ। ਹੁਣ ਵੇਖ ਲਓ ਕੀ ਖੱਟਿਆ ਤੇ ਫਿਰ ਕੀ ਪਾਇਆ।
ਕਰ ਲਈ ਨਾ ਸ਼ਦੈਣ, ਨਾ ਉਧਰ ਜੋਗੀ ਰਹੀ ਤੇ ਨਾ ਰਹੀ ਉਧਰ ਜੋਗੀ। ਇਹ ਇਹਦੇ ਕੀਤੇ ਹੀ ਇਹਦੇ ਅੱਗੇ ਆਉਣ ਡੀਆਂ ਵਾ ਜੋ ਇਹਨੇ ਕੀਤੀਆਂ ਵਾ।
ਨਹੀਂ ਚੁੱਪ ਕਰ ਜਾ, ਅਸੀਂ ਤਾਂ ਅੱਗੇ ਖੱਪ ਤੁੱਪ ਕੇ ਆਈਆਂ ਵਾਂ, ਸ਼ਦੈਨ ਕਿਉਂ ਵਾ? ਪੈਸਾ ਤੇ ਲਾ ਲਾਵਾਂਗੇ ਤੇ ਆਪੇ ਉਹਨੇ ਠੀਕ ਹੋ ਜਾਣਾ ਵਾ। ਕਿਹੜੇ ਇਲਾਜ ਹੈ ਨੀਗੇ ਦੁਨੀਆ ਦੇ।
ਮੰਮੀ, ਜਿਹੜਾ ਬੰਦਾ ਆਪ ਸ਼ਦਾਈ ਹੋਵੇ ਨਾ, ਉਹਨੂੰ ਸਾਰੇ ਸ਼ਦਾਈ ਲੱਗਦੇ ਆ।
ਆਹੋ,
ਇਹਨੇ ਮੈਂ ਸਾਨੂੰ ਸ਼ਦਾਈ ਕਹਿੰਦੀ, ਉਹ ਤੇ ਹੈਗੀ ਆ ਆਪ ਵਾ।
ਇਹ ਆਪ ਵਾ ਸ਼ਦੈਨ
ਇਹਨੂੰ ਡਾਕਟਰ ਕੋ ਖੜੀਏ ਆਪਾਂ।
ਕਰਦੇ ਕਿਸੇ ਦਿਨ।
ਮੈਂ ਤੇ ਆਪੇ ਸ਼ਦੈਣ ਵਾਂ, ਸ਼ਦਾਈਆਂ ਨਾਲ ਮਰਵਾਹ ਜੋ ਪੈ ਗਈ ਮੇਰੀ, ਮੈਂ ਤੇ ਫਿਰ ਸ਼ਦੈਣ ਹੋਣਾ ਹੀ ਸੀ।
ਚੱਲ ਰਾਜਵਿੰਦਰ ਚੁੱਪ ਕਰ ਜਾ, ਜੇ ਤੂੰ ਸਾਡੇ ਨਾਲ ਨਹੀਂ ਤੁਰਨਾ, ਕੋਈ ਓਦਾਂ ਸਾਡਾ ਦੁੱਖ ਸੁੱਖ ਨਹੀਂ ਸਾਂਝਾ ਕਰਨਾ ਤੇ ਗੱਲਾਂ ਹੀ ਨਾ ਕਰ। ਕੁੜੀ ਦੇ ਤੇ ਅੱਗੇ ਮਨ ਤੇ ਬੋਝ ਬੜਾ ਪਿਆ ਵਾ।
ਤੇ ਫਿਰ ਮੰਮੀ ਬੋਝ ਮੈਂ ਪਾਇਆ ਵਾ, ਮੈਂ ਬੜਾ ਸਮਝਾਉਂਦੀ ਰਹੀ ਆ, ਇਹ ਬੋਝ ਧੱਕੇ ਦੇ ਪਾਏ ਆ। ਔਰ ਉਹਦੇ ਤੁਸੀਂ ਵੀ ਆਵਾਜ਼ ਤਲਵਾਰਾਂ ਛੱਡਦੇ ਹੀ, ਜੋ ਮਰਜ਼ੀ ਹੋ ਜੇ ਮੈਂ ਆਪਣੀ ਕੁੜੀ ਨਹੀਂ ਤੋਰਨੀ, ਮੈਂ ਐ ਨਹੀਂ ਕਰਨਾ ਤੇ ਮੈਂ ਜੋ ਨਹੀਂ ਕਰਨਾ। ਤੁਸੀਂ ਵੀ ਕੰਗ ਬੜੀ ਉੱਚੀ ਰੱਖੀ, ਹੁਣ ਵੇਖ ਲਓ ਹੁਣ ਕੀ ਭੁਗਤਣ ਡਿਆ, ਕਦੀ ਡਾਕਟਰ ਦੇ ਤੇ ਕਦੀ ਕਿਤੇ ਖਵਾਓ ਦਵਾਈਆਂ ਨਾਲੇ ਲਵਾਓ ਪੈਸੇ।
ਨੀ ਪੈਸੇ ਤਾਂ ਮੈਂ ਉਹਨਾਂ ਕੋਲ ਲਵਾ ਲੈਣੇ ਆ, ਮੈਂ ਪੈਸੇ ਕਿੱਥੋਂ ਆਪ ਲਾਉਣੇ ਆ? ਵੇਖੀ ਲਾਉਂਦੇ ਕਿ ਨਹੀਂ ਲਾਉਂਦੇ ਉਹ ਪੈਸੇ।
ਹਜੇ ਵੀ ਕੀ ਕਹਿੰਦੇ ਨੇ, ਰੱਸੀ ਸੜ ਗਈ ਵਲ ਨਾ ਗਿਆ, ਹਜੇ ਵੀ ਉਹਨਾਂ ਕੋਲ ਪੈਸੇ ਭਾਲਦੀਆਂ ਵਾ।
ਤੇ
ਕਰ ਲਓ ਇਹਨੂੰ ਕਿਸੇ ਤਰੀਕੇ ਸੈੱਟ ਸੁੱਟ ਹੁੰਦੀ ਆ, ਨਹੀਂ ਤੇ ਮੈਨੂੰ ਲੱਗਦਾ ਅੱਜ ਦੇ ਏਦਾਂ ਦੇ ਕਮਲ ਕੱਢਦੀ ਨਾ ਤੇ ਕੱਲ ਨੂੰ ਹੋਰ ਸਾਲ ਨੂੰ ਛੇਆਂ ਮਹੀਨਿਆਂ ਨੇ ਵੱਟੇ ਮਾਰਨ ਲੱਗ ਜਾਣਾ, ਸਾਨੂੰ ਬੰਨ ਬੰਨ ਰੱਖਣੀ ਪੈਣੀ ਇਹ।
ਇਹੋ ਜਿਹੀਆਂ ਬਦਸੀਸਾਂ ਨਾ ਦੇ ਚੰਗਾ। ਮੈਂ ਤਾਂ ਕਿਤੇ ਵਾਹਿਗੁਰੂ ਅੱਗੇ ਹੱਥ ਜੋੜਨ ਡਈ ਵੀ ਮਹਾਰਾਜ ਕਿਤੇ ਮੇਰੀ ਧੀ ਠੀਕ ਠਾਕ ਹੋ ਜੇ ਤੈਨੂੰ ਮੈਂ ਸਹੁਰੇ ਘਲਾਵਾਂ।
ਰੱਬ ਵੀ ਕੀ ਕਰੇ, ਬਾਬਾ ਵੀ ਉਹਨਾਂ ਦੀ ਸੁਣਦਾ ਜਿਹੜੇ ਕੋਈ ਚੰਗੇ ਕਰਮ ਜਿਨ੍ਹਾਂ ਨੇ ਕੀਤੇ ਹੋਣ, ਤੇ ਜਿਨ੍ਹਾਂ ਨੇ ਇਹਦੇ ਵਰਗਿਆਂ ਨੇ ਪਾਪ ਕੀਤੇ ਹੋਣ ਉਹਨਾਂ ਦੀ ਕਿੱਥੇ ਸੁਣ ਲੂਗਾ।
ਹਾਏ ਹਾਏ, ਨੀ ਪਾਪ ਉਹਨੇ ਕਰ ਕਿਹੜਾ ਦਿੱਤਾ ਵਾ, ਪਤਾ ਤੇ ਲੱਗੇ ਕੀ ਕੀਤਾ ਉਹਨੇ।
ਮੰਮੀ ਤੇਰੇ ਤੋਂ ਕਿਹੜਾ ਕੁਝ ਲੁਕਿਆ ਵਾ, ਸਾਰਾ ਕੁਝ ਤੈਨੂੰ ਪਤਾ ਵਾ, ਜੋ ਜੋ ਤੂੰ ਕਰਾਉਂਦੀ ਰਹੀ ਉਹ ਕਰਦੀ ਰਹੀ ਆ। ਇਹ ਭਾਗੀਦਾਰੀ ਤੁਸੀਂ ਦੋਵੇਂ ਹੀ ਹੈਗੀਆਂ ਵਾ।
ਦੱਸ ਕੋਈ ਹੋਰ ਸੁਣੇ ਤੇ ਆਖਣਾ ਪਤਾ ਨਹੀਂ ਕਿਹੜੇ ਪਾਪ ਇਹ ਮਾਵਾਂ ਧੀਆਂ ਕਰਦੀਆਂ ਰਹੀਆਂ।
ਏਦਾਂ ਏਦਾਂ ਕਰਕੇ ਮੰਮੀ ਗੱਲਾਂ ਕਰਦੀ ਆ। ਇਹਨੂੰ ਦੱਸ ਜ਼ਿਆਦੀਆਂ ਕਰਨੀਆਂ ਆਉਂਦੀਆਂ ਹੀ ਆ ਵੀ ਤੂੰ ਓਦਾਂ ਮੂੰਹ ਨਾਲ ਗੱਲ ਕਰ ਲੈ।
ਚੱਲ ਤੂੰ ਤੂੰ ਚੁੱਪ ਕਰ, ਡਾਕਟਰ ਨੇ ਕਿਹਾ ਸੀ ਨਾ ਕਿ ਤੂੰ ਜ਼ਿਆਦਾ ਬੋਲਣਾ ਨਹੀਂ ਤੇ ਤੂੰ ਰੈਸਟ ਕਰਨੀ ਆ, ਫੇਰ ਤੂੰ ਠੀਕ ਹੋਣਾ ਹੀ ਓ। ਇਹਨੂੰ ਬੋਲੀ ਜਾਣ ਦੇ।
ਜੋ ਮੈਂ ਜੋ ਮਰਜ਼ੀ ਆ,
ਫੇਰ ਸੌਂ ਜਾ।
ਆਹੋ
ਭਾਵੇਂ ਹਿੱਲ ਵੀ ਗਈ ਆ ਨਾ, ਪਰ ਰੌਲਾ ਪਾਉਣੋਂ ਨਹੀਂ ਹਟਦੀ। ਪਹਿਲਾਂ ਤੇ ਓਦਾਂ ਪਾਉਂਦੀ, ਹੁਣ ਤੇ ਚਲੋ ਹਿੱਲੀ ਹੋਈ ਆ ਤਾਂ ਪਾਉਂਦੀ ਆ।
ਚੰਗਾ ਕੋਈ ਗੱਲ ਨਹੀਂ, ਆਪੇ ਮਾਲਕ ਨੇ ਸਾਰੇ ਕੰਮ ਸੋਹਣੇ ਕਰ ਦੇਣੇ। ਵੇਖੀ ਆ ਮੇਰੀ ਧੀ ਠੀਕ ਠਾਕ ਕਰ ਦੇਣੀ ਆ। ਤੇ ਕਿਉਂ ਦਿਲ ਤੇ ਉਹਨੇ ਕਿਹੜੀ ਗੱਲ ਲਾ ਲਈ ਹੈ ਜਿਹਦੇ ਕਰਕੇ ਏਦਾਂ ਕਰਨ ਡਈ, ਅਕਲਾਂ ਵਾਲੀ ਕਿਤੇ ਸਮਝਦਾਰ ਸਿਆਣੀ ਮੇਰੀ ਧੀ।
ਆਹੋ ਮੈਂ ਅਕਲਾਂ ਤੇ ਵਿਚਾਰੀ ਦੀਆਂ ਡੁੱਲ ਡੁੱਲ ਪੈਣ ਡੀਆਂ ਸੀ, ਇੰਨੀਆਂ ਅਕਲਾਂ ਹੀ ਸਾਡੀ ਗੱਲਾਂ ਤੋਂ ਅਕਲਾਂ ਕਰਕੇ ਤੇ ਇੱਥੇ ਆ ਗਈ ਸੀ, ਜ਼ਿਆਦੀਆਂ ਹੀ ਅਕਲਾਂ ਵਰਤ ਲਈਆਂ ਨਾ ਸਹੁਰਿਆਂ ਨੇ। ਉਹ ਕਹਿੰਦੇ ਵੀ ਬੀਬਾ ਤੇਰੇ ਗਾੜੀ ਜੋੜੇ ਹੱਥ, ਪੇਕੇ ਜਾ ਕੇ ਵਰਤ ਅਕਲਾਂ।
ਮੈਂ ਵੀ ਹੱਥ ਜੋੜਾਂ ਤੇਰੇ ਗਾੜੀ?
ਹਾਂ ਤੂੰ ਵੀ ਜੋੜ ਲੈ।
ਆ ਤੂੰ ਏਦਾਂ ਏਦਾਂ ਕਰੀ ਜਾਨੀ ਨਾ ਮੰਮੀ ਗਾੜੀ, ਮੈਂ ਵੀ ਏਦਾਂ ਏਦਾਂ ਤੇਰੇ ਗਾੜੀ ਕਰੀ ਜਾਨੀ ਆ।
ਹਾਂ ਹਾਂ ਕਰ ਕਰ, ਕੋਈ ਨੀ, ਮੰਮੀ ਗਾੜੀ ਕਰਿਆ ਕਰ।
ਆਹੋ ਵੇਖਿਆ ਇਹ ਗੱਡੀ ਤੇ ਵਿਆਹ ਜਾਣਾ, ਇੱਥੇ ਭਾਂਡੇ ਮਾਂਜੂਗੀ ਤੂੰ। ਮੰਮੀ ਨੂੰ ਭਾਂਡਿਆਂ ਦਾ ਟੋਕਲਾ ਦੇ ਜਾਂਗੇ।
ਲਹਿੰਗਾ ਪਾ ਲਈ
ਹੋਰ ਇੱਥੇ ਆਪੇ ਮਾਂਜਦੀ ਰਹੂਗੀ।
ਆ ਮਾਂਜੀ ਦਾਊ ਦੀ ਐਵੇਂ
ਲਹਿੰਗਾ
ਤੂੰ ਰਾਮ ਚੁੱਪ ਕਰ
ਸੈਂਦੀ।
ਲੂੰਗਾ ਪਾ ਕੇ ਜਾਵੀਂ ਨਾ, ਪਰਾਂਦਾ ਪਰੂੰਦਾ ਪਾ ਕੇ।
ਜਾ ਤੂੰ। ਮੈਂ ਆਪ ਮੈਂ ਆਪਣੀ ਧੀ ਨੂੰ ਵੇਖੀ ਕਿੱਦਾਂ ਟੌਰ ਕੱਢ ਕੇ ਖਾਣਾ ਗੱਡੀ 'ਚ ਬਿਠਾਲ ਕੇ, ਤੇਰੇ ਵਰਗੀ ਨੇ ਵੇਂਦੀ ਰਹਿ ਜਾਣਾ।
ਮੈਂ ਬਿੰਦੀ ਵੀ ਲਾਉਣੀ ਆ, ਕਿੰਨਾ ਚਿਰ ਹੋ ਗਿਆ ਮੈਂ ਲਾਈ ਨਹੀਂ ਆ।
ਹਾਂ ਨਹੀਂ ਲਾਵਾਂਗੇ, ਸਾਰਾ ਕੁਝ ਲਾਵਾਂਗੇ, ਸੋਹਣਾ ਸਿਰ ਵਾਹ ਕੇ ਦੇਣਾ ਚੰਗਾ।
ਅਗਲਿਆਂ ਨੇ ਮੁੰਡਾ ਵਿਆਹ ਵੀ ਲਿਆ, ਸਾਰਾ ਕੁਝ ਕਰ ਵੀ ਲਿਆ ਤੇ ਇੱਥੇ ਵਿਆਹ ਜਾਣਾ ਹੀ ਆ। ਚਲੋ ਜਾਓ ਵਿਆਹ ਵੇਖੋ।
ਚਲੋ ਕੋਈ ਨਹੀਂ, ਜੋ ਮੇਰੀ ਧੀ ਦੀ ਕਿਸਮਤ 'ਚ ਆ।
ਇਹ ਤਾਂ ਅੱਗੇ ਮੌਕਾ ਭਾਲਦੀ ਸੀ ਵੀ ਮੈਨੂੰ ਮੌਕਾ ਲੱਭੇ ਤੇ ਮੈਂ ਇਹਨਾਂ ਮਾਵਾਂ ਧੀਆਂ ਨੂੰ ਗੱਲਾਂ ਕਰਾਂ, ਤੇ ਹੁਣ ਇਹਦੀਆਂ ਵੀ ਮੈਨੂੰ ਸੁਣਨੀਆਂ ਪੈਣ ਡਈਆਂ ਵਾ। ਮੈਂ ਕੀ ਕਰ ਸਕਦੀ ਆ? ਤੇ ਏਦਾਂ ਮਨਾ ਕਰਦੀ ਆ, ਇਹਨੂੰ ਖੜਦੀ ਆ ਤੇ ਸਹੁਰੇ ਉੱਥੇ ਉਹਨਾਂ ਨੂੰ ਕਹਿੰਦੀ ਆ ਇਹਦਾ ਕਰੋ ਇਲਾਜ, ਇਹਦੇ ਤੇ ਲਾਓ ਪੈਸਾ ਤੇ ਲਾ, ਤੁਹਾਡੀ ਵਜ੍ਹਾ ਕਰਕੇ ਤੇ ਮੇਰੀ ਕੁੜੀ ਦਾ ਦਿਮਾਗ ਖਰਾਬ ਹੋਇਆ। ਜੇ ਅੰਤਰਿਓ ਤੁਸੀਂ ਵਿਆਹ ਮੁੰਡੇ ਦਾ ਕਰਨਾ ਸੀ, ਇਹਨੂੰ ਫੋਨ ਕਰਕੇ ਕੀ ਦੱਸਣ ਦੀ ਤੁਹਾਨੂੰ ਲੋੜ ਸੀ? ਉਹਦਾ ਚੜਾ ਕਰਨਾ ਸੀ ਤੇ ਕਰ ਲੈਂਦੇ ਹੋ। ਮੇਰੀ ਕੁੜੀ ਕੋ ਸਦੈਣ ਕਰਤੀ ਤੁਸੀਂ।
ਚੁੱਪ ਕਰ। ਕੱਲੀ ਕੋ ਗੱਲਾਂ ਕਰੀ ਜਾਨੀ ਆ? ਹੁਣ ਤੂੰ ਵੀ ਚਲ ਗਈ ਤੇ ਲਾਗੋ ਜਿਹੜੀ ਅੰਜ ਅੰਜ ਕਾਂਡੀ ਸੀ, ਤੇ ਮੈਨੂੰ ਤੂੰ ਕਹਿੰਦੀ ਚੁੱਪ ਕਰਕੇ ਸੌਂ ਜਾ, ਤੇ ਮੈਂ ਆਰਾਮ ਨਾਲ ਲੰਮੇ ਪੈ ਗਈ ਆ, ਤੇ ਤੂੰ ਫੇਰ ਬੋਲੀ ਜਾਨੀ ਕੱਲੀ ਕੱਲੇ ਨਹੀਂ ਬੋਲੀਦਾ।
ਤੇ ਪੁੱਤ ਕੀ ਕਰਾਂ, ਗੱਲਾਂ ਨਾ ਕਰਾਂ ਤੇ ਕੀ ਕਰਾਂ? ਮੈਂ ਤਾਂ ਆਪਣੀ ਕਿਸਮਤ ਨੂੰ ਡਈ ਆ ਦੋਸ਼ ਦੇਣ। ਐਡੀ ਜਵਾਨ ਧੀ ਵਿਆਹੀ ਵਰੀ ਸ਼ਦੈਣ ਹੋ ਕੇ ਬਹਿ ਗਈ ਆ, ਗੱਲਾਂ ਕਰਦੀ ਆ।
ਹਾਏ ਹਾਏ, ਮੈਂ ਨਹੀਂ ਸ਼ਦੈਣ, ਮੈਂ ਤੈਨੂੰ ਅੱਗੇ ਵੀ ਕਿੰਨੀ ਵਾਰੀ ਕਿਹਾ ਮੈਂ ਨਹੀਂ ਸ਼ਦੈਣ। ਤੇਰੇ ਦੋਹਤੇ ਦਾ ਵਿਆਹ ਤੇ ਤੂੰ ਖੁਸ਼ੀ ਜੀ ਖਰੇ ਗੱਲਾਂ ਕਰੀ ਜਾਨੀ ਆ। ਚੱਲ ਜਾ ਕੇ ਪਾਰਲਰ ਪੂਲਰ ਦੇ ਚੱਲੀਏ ਤੇ ਮੂੰਹ ਸਿਰ ਬਣਾ ਕੇ ਲਿਆਈਏ, ਤੇ ਉਹ ਵੀ ਆਪਣੇ ਵਾਲ ਵੂਲ ਪੋਨੀ ਖਾ ਕੇ ਜਾਈ, ਕਾਲੀਆਂ ਐਨਕਾਂ।
ਨੀ ਭੈਣੇ, ਮੈਂ ਤਾਂ ਸਾਰੀ ਜ਼ਿੰਦਗੀ ਨੀ ਪੋਨੀਆਂ ਕੀਤੀਆਂ, ਹੁਣ ਮੈਂ ਕਿੱਥੋਂ ਪੋਨੀਆਂ ਕਰਨੀਆਂ? ਮੈਂ ਤਾਂ ਜਵਾਨੀ 'ਚ ਨਹੀਂ ਏਦਾਂ ਦੇ ਨਖਰੇ ਕੀਤੇ।
ਕੋਈ ਨੀ, ਕਰ ਦੂੰਗੀ ਮੈਂ, ਕਰ ਦੂੰ।
ਤੂੰ ਕਰੀ ਚੰਗਾ, ਤੇਰੀ ਮੈਂ ਕਰਾਉਂਗੀ ਆਪਣੀ ਧੀ ਦੀ।
ਕਰ ਦੂੰ। ਵੇਖੀ ਤੈਨੂੰ ਮੈਂ ਕਿੰਨੀ ਸੋਹਣੀ ਪਾ ਕੇ ਖਾਣਾ।
ਹਾਂ ਹਾਂ, ਸੋਹਣਾ ਮੈਂ ਆਪਣੀ ਧੀ ਦਾ ਸੋਹਣਾ ਟੌਰ ਕੱਢਣਾ, ਵੇਖੀ ਸਹੀ ਤੂੰ। ਸੂਟ ਵੀ ਬੜਾ ਸੋਹਣਾ ਮੈਂ ਸਮਾਇਆ ਵਾ।
ਮੈਂ ਮੈਂ ਪੰਜ ਛੇ ਹਜ਼ਾਰ ਵਾਲਾ ਸੂਟ ਪਾਉਣਾ ਵਾਂਗੇ।
ਹਾਂ ਹਾਂ, ਇੰਨੇ ਵਾਲੇ ਪਾਵਾਂਗੇ।
ਆਹੋ।
ਠੀਕ ਆ। ਕੁੜੀ ਚੰਗੀ ਭਲੀ ਹੁੰਦੀ ਸੀ, ਨਖੱਤਿਆਂ ਨੇ ਸ਼ਦੈਣ ਕਰ ਛੱਡੀ ਆ ਮੇਰੀ ਧੀ। ਪੁੱਤ, ਤੂੰ ਇੱਕ ਮੇਰੀ ਗੱਲ ਮੰਨੇਗੀ?
ਕਿਹੜੀ ਗੱਲ ਮੰਮੀ, ਦੱਸ।
ਆ ਆ ਕਿਤੇ ਚੱਲੀਏ, ਤੈਨੂੰ ਮੈਂ ਖੜਦੀ ਆ।
ਮੈਂ ਨੀ ਜਾਣਾ, ਮੈਨੂੰ ਪਤਾ ਵਾ ਤੂੰ ਸੂਈਆਂ ਵਾਲੇ ਡਾਕਟਰ ਕੋਲ ਲੈ ਜਾਨੀ ਆ, ਜਦੋਂ ਸੂਈ ਲਾਉਂਦਾ ਵਾ ਨਾ ਫਿਰ ਪੀੜ ਬੜੀ ਹੁੰਦੀ ਆ। ਮੈਂ ਤੇ ਕਦੀ ਨਹੀਂ ਸੂਈ ਲਵਾਈ ਤੇਰੇ ਸਾਹਮਣੇ।
ਨਹੀਂ, ਮੈਂ ਤੈਨੂੰ ਸੂਈਆਂ ਵਾਲੇ ਕੋ ਖੜਦੀ, ਤੈਨੂੰ ਹੋਰ ਕਿਤੇ ਖੜੂੰਗੀ।
ਹੋਰ ਕਿੱਥੇ ਖਾਣਾ ਵਾ? ਮੈਨੂੰ ਪਤਾ ਤੂੰ ਝੂਠ ਬੋਲ ਕੇ ਲੈ ਜਾਣਾ।
ਚੱਲ ਆ ਉੱਠ। ਨਹੀਂ ਝੂਠ ਬੋਲਦੀ, ਉੱਠ ਸਹੀ, ਆ ਦੱਸਦੀ ਆ ਤੈਨੂੰ।
ਪਹਿਲਾਂ ਮੈਨੂੰ ਦੱਸ ਕਿੱਥੇ ਜਾਣਾ।
ਪੁੱਤ, ਤੇਰੇ ਸਹੁਰੇ ਖੜਨਾ ਹੀ ਤੈਨੂੰ ਮੈਂ।
ਛੋਰੇ ਖਾਣਾ ਵਾ?
ਆਹੋ, ਚੱਲ ਆ ਜਾ, ਆ ਜਾ।
ਚੱਲ ਫਿਰ। ਚੱਲ ਚੱਲ, ਫੇਰ ਤੇ ਮੈਂ ਛਾਲਾਂ ਮਾਰ ਕੇ ਜਾਊਂਗੀ।
ਹੈ ਸੋ ਹਾਏ ਨੀ ਮੈਂ ਮਰ ਜਾ, ਸਹੁਰਿਆਂ ਦੇ ਨਾਂ ਤੇ ਵੇਖ ਕਿੱਡੀ ਛੇਤੀ ਤੁਰੀ ਆ।
ਆਹ ਚੱਲ, ਏਦਾਂ ਕਿਤੇ ਮੈਂ ਜਾਣਾ ਵਾ।
ਚੱਲ ਆ ਜਾ, ਆ ਜਾ, ਆ ਜਾ।
ਚੱਲ।
ਉੱਥੇ ਜਾ ਕੇ ਬਹੁਤਾ ਬੋਲੀ ਨਾ ਚੰਗਾ। ਮੈਂ ਜਿਹੜੀ ਕੋਈ ਗੱਲ ਕਰੂੰਗੀ ਨਾ, ਤੂੰ ਚੁੱਪ ਕੀਤੀ ਰਹੀਂ, ਤੂੰ ਨਾ ਵਿੱਚ ਬੋਲੀ।
ਨਹੀਂ, ਜਿਹੜੇ ਮੇਰੇ ਕੰਨ ਵਾਲੀ ਹੋਊਗੀ ਮੈਂ ਕਰਨੀ, ਤੇ ਮੈਂ ਕਿੱਦਾਂ ਚੁੱਪ ਕੀਤੀ ਲਊਂਗੀ? ਮੇਰੇ ਛੋਹਰਿਆਂ ਦਾ ਘਰ ਵਾ, ਮੈਂ ਆਪਣੀ ਸੱਸ ਨਾਲ ਗੱਲਾਂ ਨਹੀਂ ਕਰਨੀਆਂ।
ਨਾ ਪੁੱਤ, ਤੂੰ ਨਾ ਉੱਥੇ ਸ਼ਦਾ ਕੁੱਟੀ, ਉਹਨਾਂ ਆਖਣਾ ਇਹ ਸ਼ਦੈਣ ਵਾ।
ਜਦੋਂ ਤੂੰ ਛਦੈਣ ਛਦੈਣ ਕਰਦੀ ਫੇਰ ਮੈਨੂੰ ਗੁੱਸਾ ਚੜ੍ਹਦਾ।
ਨੀ ਰਾਜਿੰਦਰ, ਬੂਹਾ ਮਾਰ ਲਾ ਬਾਹਰ ਵਾਲਾ, ਮੈਂ ਤੇ ਸਹੁਰੇ ਨੂੰ ਛੱਡਣ ਚੱਲੀ ਓ।
ਦੱਸ ਹੁਣ ਉਹਨੂੰ ਕਮਲੀ ਸ਼ਦੈਣ ਕਰਕੇ ਸਹੁਰੇ ਛੱਡਣ ਚੱਲੀ ਆ। ਆ ਜਦੋਂ ਮੈਂ ਕਹਿੰਦੀ ਹੁੰਦੀ ਸੀ ਵੀ ਚੰਗੀ ਭਲੀ ਨੂੰ ਛੱਡਿਆ, ਉਦੋਂ ਚੰਗੀ ਭਲੀ ਨੂੰ ਛੱਡ ਕੇ ਨਾ ਹੀ, ਹੁਣ ਕਮਲੀ ਕਰਕੇ ਤਾਂ ਉਹਨਾਂ ਦੇ ਮੱਥੇ ਮਾਰ ਹੋਣੀ ਆ। ਅਗਲੇ ਰੱਖਣਗੇ ਹੁਣ ਨਾ ਨਾ ਪਾਉਂਦੇ ਪੈਰੀ ਤੁਹਾਨੂੰ ਭਜਾਇਆ, ਤੁਸੀਂ ਕੀ ਯਾਦ ਕਰੋਗੇ? ਚੰਗੇ ਪੱਠੇ ਪਾਉਣਗੇ। ਚਲੋ ਜਾਓ ਜਾਓ, ਲੈ ਕੇ ਕਰਕੇ ਸ਼ਦੈਣ ਕਮਲੀ ਤੇ ਹੁਣ ਉੱਥੇ ਵਾੜਿਆ।
ਉਹ ਗੁਰਨਾਮ, ਕੀ ਗੱਲ ਹੋਈ ਆ? ਹੁਣ ਕਿਉਂ ਮੂੰਹ ਲਮਕਾ ਕੇ ਬੈਠਾ? ਕੀ ਹੋਇਆ ਵਾ?
ਡੈਡੀ, ਹੁਣ ਆ ਗਈ ਆ ਪੰਮੋ, ਹੁਣ ਫੇਰ ਨਾ ਚੱਕਰ ਜਾ ਕੇ ਡੇਪੀ ਆ, ਫੇਰ ਹੋ ਜਾਊਗੀ ਆ ਅੰਦਰ ਪਈ ਆ।
ਮੈਨੂੰ ਪ- ਮੈਨੂੰ ਪਤਾ ਤੂੰ ਉਹਨੂੰ ਕੁਛ ਨਾ ਕੁਛ ਆਖਿਆ ਤਾਂ ਹੀ ਉਹ ਡਿੱਗੀ ਆ।
ਉਹ ਡੈਡੀ, ਮੈਂ ਉਹਨੂੰ ਕੀ ਆਖਣਾ, ਮੈਂ ਤੈਨੂੰ ਕੋਈ ਫੜੇ ਮੂੰਹ ਨਹੀਂ ਆਉਂਦਾ। ਕਵਲ ਦੀ ਮੰਮੀ ਦਾ ਫੋਨ ਆਇਆ ਸੀ ਉਹ।
ਕਾਹਦਾ?
ਉਹਨੇ ਧਮਕੀ ਦਿੱਤੀ ਫੋਨ ਤੇ, ਤੇ ਅੱਗੇ ਤੁਹਾਨੂੰ ਦੋਵਾਂ ਜੀ ਥਾਣੇ ਫੜਾਣਾ, ਹੁਣ ਤੁਹਾਡਾ ਮੁੰਡਾ ਫਸਾਉਣਾ ਹੀ ਉਹ। ਮੇਰੀ ਕੁੜੀ ਦਾ ਦਿਮਾਗ ਤੁਹਾਡੀ ਵਜ੍ਹਾ ਨਾਲ ਫਿਰਿਆ ਵਾ।
ਓਏ, ਉਹਦੀਆਂ ਧਮਕੀਆਂ ਦੇ ਵੱਲੋਂ ਨਾ ਤੁਸੀਂ ਡਰਦੇ ਰਿਹਾ ਕਰੋ। ਉਹਨਾਂ ਨੇ ਕੋਈ ਨਾ ਕੋਈ ਧਮਕੀ ਦੇਈ ਜਾਣੀ ਆ। ਉਹਨੇ ਧਮਕੀਆਂ ਨੇ ਅੱਗੇ ਹੀ ਕਰਤਾ, ਹੁਣ ਕਰਨਾ।
ਉਹ ਡੈਡੀ, ਤੁਹਾਡੀ ਮੈਂ ਗੱਲ ਮੈਂ ਕਰਨਾ ਅੱਖ ਨਹੀਂ, ਪਰ ਫੇਰ ਵੀ ਟੈਨਸ਼ਨ ਤਾਂ ਹੋ ਹੀ ਜਾਂਦੀ ਮਾਂ ਵਾ ਅਕਸਰ, ਉਹ ਡਰ ਲੱਗਦਾ ਵਾ।
ਕੀ ਕੀ ਆਂਦੀ ਸੀ?
ਆਂਦੀ ਵੀ ਮੇਰੀ ਕੁੜੀ ਦਾ ਫਿਰ ਗਿਆ ਦਿਮਾਗ ਤੇ ਮੇਰੇ ਘਰ ਦਾ ਰਿਹਾ ਕੱਖ ਨਹੀਂ, ਤੇ ਰਹਿਣ ਤੁਹਾਡੇ ਘਰ ਦਾ ਕੱਖ ਨਹੀਂ ਦੇਣਾ ਮੈਂ। ਤੁਹਾਡਾ ਕੱਲਾ ਕੱਲਾ ਮੁੰਡਾ ਨਾ ਫਸਾਉਣਾ ਮੈਂ, ਪੁਲਿਸ ਗੱਲ ਨਹੀਂ ਤੁਹਾਡੇ ਘਰ।
ਉਹਨੇ ਪਿੱਛੇ ਜੋ ਕਰ ਲਿਆ, ਬੜਾ ਕੁਛ ਕਰ ਲਿਆ, ਉਹਦੇ ਵਿੱਚ ਕੱਖ ਨਹੀਂ ਹੋਇਆ ਤੇ ਗਾੜੀ ਵੀ ਉਹਨੂੰ ਮੈਂ ਹੋਣ ਨਹੀਂ ਦੇਣਾ। ਮੈਂ ਵੀ ਗਾੜੀ ਪਤਾ ਕੌਣ ਵਾ।
ਡੈਡੀ, ਉਹ ਤੇ ਗੱਲ ਠੀਕ ਹੈ ਤੁਹਾਡੀ, ਤੁਹਾਡੀ ਬੜੀ ਵਾਕਬੀ ਆ, ਪਰ ਫਿਰ ਵੀ ਡਰ ਲੱਗਦਾ, ਸਮਾਂ ਬੜਾ ਖਰਾਬ ਆ, ਦੁਨੀਆ ਬੜਾ ਉਹ ਕਰ ਸਕਦੀ ਡੈਡੀ।
ਸਾ- ਸਾਡੇ ਪੋਤੇ ਨੂੰ ਕਦੇ ਵੀ ਉਹ ਕੁਛ ਨਹੀਂ ਕਰ ਸਕਦੀ, ਜੋ ਮਰਜ਼ੀ ਆ। ਜਾਂ ਵੇਖ ਲਈ, ਜੇ ਆਪਣਾ ਵਾਲ ਵੀ ਵਿੰਗਾ ਹੋਣ ਦਿਆਂ ਮੈਂ ਕਰਨ ਦਾ ਦੇ।
ਚਲੋ ਠੀਕ ਆ ਡੈਡੀ, ਉਹ ਤਾਂ ਪਤਾ ਹੀ ਮੈਨੂੰ, ਕੋਈ ਗੱਲ ਨਹੀਂ।
ਆਹਾ।